ਵਿਰੋਧ ਵਿਰੋਧ ਕੋਈ ਗੱਲ ਨਹੀਂ ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ ਉਹ ਆ ਵਿਰੋਧ ਹੁੰਦਾ ਤਾਂ ਇੰਨੇ ਲੋਕ ਆਉਂਦੇ ਇੱਥੇ ਪਿੰਗੋਸਤਾਨ ਦੇ ਵਿੱਚ ਰਹਿ ਕੇ ਇੰਦੋਸਤਾਨ ਦੇ ਖਿਲਾਫ ਨਾਰੇ ਲਾਇਏਗੇ ਐਸਾ ਕੋਈ ਨਾਰਾ ਹੈਗਾ ਨਹੀਂ ਜੀ ਉਹ ਤਾਂ ਤੁਸੀਂ ਸੁਣਿਆ ਤੁਸੀਂ ਜਿਸ ਦੇ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ ਫਿਲਮ ਸਿਰਫ ਇਹੀ ਕਹਿੰਦੀ ਆ ਕਿ ਦੋਸਤੀ ਤੋਂ ਵੱਡਾ ਕੋਈ دین ਨਹੀਂ ਮੁਹੱਬਤ ਤੋਂ ਵੱਡਾ ਕੋਈ ਮਜ਼ਬ ਨਹੀਂ ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਨ ਪ੍ਰੇਮ ਕਿਉ ਤੇ ਨਹੀਂ ਪ੍ਰਾਪਤ ਹੁੰਦਾ ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ ਅੱਜ ਆਪਾਂ ਪਹਿਲੀ ਵਾਰ ਮਿਲੇ ਆ ਇੱਕ ਦੂਜੇ ਨੂੰ ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ ਕਈ ਵਾਰ ਸਾਡੀ ਪਰਸੈਪਸ਼ਨ ਨਹੀਂ ਹੈ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾਰੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ ਕਹਿਣਾ ਚਾਹੋਗੇ ਕਿ ਕਿੱਥੇ ਕਿੱਥੇ ਸ਼ੂਟ ਹੋਈ ਹੈ ਇਹ ਜੀ ਕਸ਼ਮੀਰ 'ਚ ਸ਼ੂਟ ਹੋਈ ਹੈ ਜੀ ਅਜਾ ਲਖਨਊ 'ਚ ਸ਼ੂਟ ਹੋਈ ਹੈ ਪੰਜਾਬ 'ਚ ਸ਼ੂਟ ਹੋਈ ਹੈ ਹੋਰ ਕੁਝ ਪਾਰ ਵੀ ਤੁਸੀਂ ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ ਅੱਜ ਰਿਲੀਜ਼ ਹੋਈ ਹੈ 팬ਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਇਹ ਤੱਕ ਮੂਵੀ ਨਹੀਂ ਦੇਖੀ ਮੈਂ ਕਹਿਣਾ ਹਾਂ ਮੂਵੀ ਦੇਖ ਕੇ ਆਓ ਜੀ ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਤੁਹਾਨੂੰ ਲੱਗੇਗਾ ਕਿ ਇਸ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ ਗੁਰੂ ਜੀ ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ ਇਸ ਮ ਸਿੱਧਾ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਦੀ ਤੇ ਨਾਲ ਦੀ ਨਾਲ ਜਿਹੜੇ ਆ ਜਿਹੜੇ ਆਰਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਰਟਿਸਟਿਕ ਜਿਹੜੇ ਬੱਚੇ ਨੇ ਜਾਂ ਅ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ ਉਹਦੀ ਗੱਲ ਸੁਣੀ ਜਾਏ ਨਾ ਕਿ ਉਹਦੇ ਨੂੰ ਮਜ਼ਾਕ ਚ ਲਿਆ ਜਾਏ ਤੋਂ ਹਾਂ ਸੋ ਪੀ ਬੈਸਟ ਸੀਨ ਕਿਹੜਾ ਰਿਹਾ ਮੋਹਿੰਦਾ ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ ਬੈਸਟ ਸੀਨ ਆਈ ਥਿੰਕ ਉਹ ਆਹੀ ਕਹਿੰਦਾ ਵੀ ਬਸ ਬਾਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ ਉਹ ਆਪ ਵਿਰੋਧ ਹੁੰਦਾ ਤੇ ਇਨੇ ਲੋਕ ਆਉਂਦੇ ਇੱਥੇ ਵਿਰੋਧ ਵਿਰੋਧ ਕੋਈ ਗੱਲ ਨਹੀਂ ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ ਤੁਹਾਡੇ ਪੋਰਟਰ ਫਿਲਮ ਤੇ ਸਾੜੇ ਗਏ ਸੀਗੇ ਹਾਂ ਜੀ ਚਾਹਨਾ ਵਾਲੋ ਇਹ ਕਹਿਣਾ ਚਾਹੁੰਦੇ ਹੋ ਵੀ ਫਿਲਮ ਦੇਖੋ ਕਈ ਵਾਰ ਜਿਹੜਾ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ ਅੱਜ ਆਪਾਂ ਪਹਿਲੀ ਵਾਰ ਮਿਲੇ ਆ ਇੱਕ ਦੂਜੇ ਨੂੰ ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ ਕਈ ਵਾਰ ਸਾਡੀ ਪਰਸੈਪਸ਼ਨ ਨਹੀਂ ਹੈ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ ਪਰ ਮੇਰਾ ਤਾਂ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾਰੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ ਲੱਗਦਾ ਹੈ ਜਿਸ ਕੱਲੋਂ ਵਿਰੋਧਿਤ ਹੈ ਉਹ ਗੱਲਾਂ ਫਿਲਮ 'ਚ ਵੀ ਨਹੀਂ ਹੋਊਗਾ ਬਿਲਕੁਲ ਨਹੀਂ ਆਈ ਹੈ ਜੀ ਫਿਲਮ 'ਚ ਲੱਗਣ ਦੇ ਤਾਂ ਫਿਲਮ ਦੇਖੋ ਸੌ ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਆ ਜੀ ਕੀ ਇਹ ਫਿਲਮ ਭਾਰਤ ਤੇ ਪ ਪਿਆਰ ਦੀ ਗੱਲ ਆ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੇ ਇਥੇ ক্রিকেট ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ ਤੇ ਫਿਲਮ ਵੀ ਮੈਨੂੰ ਲੱਗਦਾ ਆਪਾਂ ਬਣਾ ਸਕਦੇ ਜਿਹਦੇ ਪਿਆਰ ਦਾ ਮੈਸੇਜ ਹੋਵੇ ਉਹ ਵੀ ਪਿਆਰ ਦਾ ਮੈਸੇਜ ਦੇ ਰਿਹਾ ਅਸੀਂ ਪਿਆਰ ਦਾ ਮੈਸੇਜ ਦੇ ਰਿਹਾ ਤੁਹਾਡਾ ਛੋਟਾ ਜਿਹਾ ਜੀ ਮੈਸੇਜ ਤੁਸੀਂ ਇਹ ਹੈਗਾ ਜੋ ਸਾਡੇ ਸਮਾਜ ਦੇ ਲਈ ਇੱਕ ਫਿਲਮ ਅੱਜ ਇਕੱਲੀ ਵਾਰ ਲਈਂ ਕਰ ਫਿਲਮ ਸਰ ਸਾਹਮਣੇ ਬਹੁਤ ਲੱਗਦਾ ਮੈਨੂੰ ਪਹਿਲਾ ਗਾਣਾ ਜੋ ਆਇਆ ਸੀ ਉਦੋਂ ਵੀ ਇਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇਦਾਂ ਫੀਲ ਹੁੰਦਾ ਹੈ ਫੈਨ ਦੇ ਵਿੱਚ ਕਿੰਨਾ ਗੁੱਸਾ ਦੇਖਣ ਨੂੰ ਆਹ ਦੇਖੋ ਆਪਾਂ ਸਾਈ ਹੈ ਜੀ ਸਾਰਾ ਇਹ ਕੋ ਬੱਚਾ ਲੈ ਦੇਣ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੇ ਦੇ ਪਿੰਡ ਤੋਂ ਹੀ ਤੇ ਉੱਥੇ ਹੀ ਪਿਆਰ ਮਿਲ ਗਿਆ ਤੱਕ ਅਸੀਂ ਜਿੱਥੇ ਵੀ ਗਏ ਵਰਲਡ ਵਾਈਡ ਤੇ ਮੈਂ ਚਾਹੁੰਨਾ ਆ ਆਪਾਂ ਫਿਲਮਾਂ ਨੂੰ ਵੀ ਆਪਾਂ ਇਦਾਂ ਹੀ ਆਪਣੇ ਨੂੰ ਵੱਡੇ ਪਰਦੇ ਤੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ ਤੇ ਆਪਾਂ ਵਧੀਆ ਅਵਾਰਡ ਲੈ ਕੇ ਆਈਏਗਾ ਮੈਂ ਆਦਾ ਗਵਾंगा ਭਾ ਇਦਾਂ ਇਕੱਠੇ ਹੋ ਲੁਧਿਆਣੇ ਜਦੋਂ ਮੈਂ ਆਸਕਰ ਲੈ ਕੇ ਆਵਾਂ ਫਿਲਮ ਆਪਣੀ ਪੰਜਾਬੀ ਫਿਲਮ ਨੇ ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਮੂਵੀ ਪੰਜਾਬ ਨਹੀਂ ਆਪਾਂ ਇੰਡੀਆ ਦੀ ਗੱਲ ਕਰੀਏ ਲਖਨਊ ਚ ਸ਼ੂਟ ਹੋਇਆ ਪਾੜ ਕਸ਼ਮੀਰ ਤੋਂ ਸ਼ੂਟ ਹੋਇਆ ਤੇ ਪੰਜਾਬ ਜ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜੀ ਉੱਥੇ ਸ਼ੂਟ ਕੀਤੀ ਫਿਰਦੀ ਆ। ਬੱਸ ਇਹਨੂੰ ਕੀ ਮੈਸੇਜ ਦੇਣਾ ਚਾਹੁੰਦਾ। ਵੱਧ ਦੇਤਾ ਮੈਸੇਜ ਹਣ ਇੱਕੋ ਮੈਸੇਜ ਦੇਈ ਜਾਣਾ ਵਾ ਦੇਤਾ ਮੈਸੇਜ ਵੀਰ। ਵਾ ਕੋਸ਼ ਕਰੋ ਆਪਣੇ। ਇੰਦੋਸਤਾਨ ਦੇ ਇੱਕੋ ਰੋਕੀ ਦਾ ਵਿੱਚ ਫਿਲਮ ਦੇ ਟੈਗ ਲਿਆ ਨੂੰ ਲਿਖਣਾ। ਇੰਦੋਸਤਾਨ ਦੇ ਵਿੱਚ ਰਹਿ ਕੇ ਇੰਦੋਸਤਾਨ ਦੇ ਖਿਲਾਫ ਨਾਰੇ ਲਾਈ ਦੀ। ਐਸਾ ਕੋਈ ਨਾਰਾ ਹੈਗਾ ਨਹੀਂ ਜੀ ਉਹ ਤਾਂ ਤੁਸੀਂ ਸੁਣਿਆ ਤੁਸੀਂ। ਜੇ ਜੇ ਸਰ ਕੋ ਸ਼ੋਰ ਦੇ ਵਿਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ ਫਿਲਮ ਸਿਰਫ ਇਹੀ ਕਹਿੰਦੀ ਆ ਕਿ ਦੋਸਤੀ ਤੋਂ ਵੱਡਾ ਕੋਈ دین ਨਹੀਂ ਮੁਹੱਬਤ ਤੋਂ ਵੱਡਾ ਕੋਈ ਮਜ਼ਬ ਨਹੀਂ ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਨ ਪ੍ਰੇਮ ਕੀਓ ਤੇ ਨਹੀਂ ਪ੍ਰੋਪਰ ਸ਼ੋਰਟ ਕੱਟੇ ਵੀਗਾ ਕਿ ਉਹ ਲੈ ਕੋਈ ਸ਼ੋਰਟ ਨਹੀਂ ਕੱਟੇਗਾ ਸ਼ੋਰਟ ਕੱਟੇਗਾ ਨਹੀਂ ਜੀ ਕੋਈ ਸ਼ੋਰਟ ਨਹੀਂ ਕੱਟੇਗਾ ਜੀ ਥੈਂਕ ਯੂ ਥੈਂਕ ਯੂ